ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਇੱਕ ਵੱਖਰੀ ਜਿਹੀ ਕਿਸਮ ਦਾ ਵਿਸ਼ਾ ਹੈ ਔਰ ਉਹ ਵਿਸ਼ਾ ਵੀ ਕਿਸੇ ਗੱਲਬਾਤ ਵਿੱਚੋਂ ਨਿਕਲਿਆ। ਮੈਂ ਕਿਸੇ ਸੱਜਣ ਨੂੰ ਕਿਧਰੇ ਗੱਲਬਾਤ ਕਰਦਿਆਂ ਵੇਖਿਆ ਤੇ ਜਦੋਂ ਮੈਂ ਗੁਰਬਾਣੀ ਦੇ ਅਰਥਾਂ ਵੱਲ ਗਿਆ ਤੇ ਮੈਂ ਵੇਖਿਆ ਵੀ ਇਹ ਸੱਜਣ ਜਿਹੜੀ ਗੱਲ ਕਰ ਰਿਹਾ ਨਾ, ਇਹ ਗੱਲ ਇਹਦੀ ਵਜ਼ਨਦਾਰ ਨਹੀਂ ਹੈ। ਖੈਰ, ਗੁਰਬਾਣੀ ਉਹਨਾਂ ਕਰਮਾਂ ਦੇ ਉੱਤੇ ਚੋਟ ਕਰਦੀ ਹੈ ਜਿਹੜੇ ਕਰਮ ਫੋਕੇ ਕਰਮ ਨੇ, ਜਿਨ੍ਹਾਂ ਨੂੰ ਆਪਾਂ ਕਹਿ ਲਈਏ ਨੇਫਲ ਕਰਮ ਨੇ, ਜਿਨ੍ਹਾਂ ਨੂੰ ਫਲ ਨਹੀਂ ਲੱਗਦਾ, ਜਿਹੜੇ ਵਜ਼ਨਦਾਰ ਕੰਮ ਨਹੀਂ ਹੈ, ਜਿਨ੍ਹਾਂ ਕੰਮਾਂ ਦੇ ਕਰਨ ਤੋਂ ਬਾਅਦ ਕੁਝ ਨਿਕਲਦਾ ਨਹੀਂ, ਨਾ ਸਮਾਜ ਨੂੰ ਕੁਝ ਮਿਲਦਾ ਹੈ, ਨਾ ਕਰਨ ਵਾਲੇ ਨੂੰ ਕੁਝ ਮਿਲਦਾ ਹੈ। ਉਹਨਾਂ ਕਰਮਾਂ ਨੂੰ ਕਰਮ ਕਾਂਡ ਆਖਿਆ ਗਿਆ, ਉਹਨਾਂ ਕੰਮਾਂ ਦੇ ਉੱਤੇ ਤਨਜ਼ ਕੀਤੀ ਗਈ, ਉਹਨਾਂ ਕੰਮਾਂ ਦੀ ਆਲੋਚਨਾ ਕੀਤੀ ਗਈ, ਉਹਨਾਂ ਕੰਮਾਂ ਨੂੰ ਗੁਰਬਾਣੀ ਨੇ ਵਰਜਿਆ ਵੀ ਆਹ ਕੰਮ ਨਾ ਕਰੋ। ਦੂਜੀ ਗੱਲ, ਗੁਰਬਾਣੀ ਉਹਨਾਂ ਕੰਮਾਂ ਦੇ ਉੱਤੇ ਜ਼ਿਆਦਾ ਚੋਟ ਕਰਦੀ ਹੈ ਜਿਹੜੇ ਕੰਮ ਤੁਸੀਂ ਧਰਮ ਦਾ ਨਾਂ ਦੇ ਕੇ ਕਰ ਰਹੇ ਹੋ, ਧਰਮ ਦੇ ਕਰਮ ਮੰਨ ਕੇ ਕਰ ਰਹੇ ਹੋ। ਕੋਈ ਵੀ ਕੰਮ ਹੋਵੇ, ਮਾਲਾ ਜਪਣੀ ਹੋਵੇ, ਤੀਰਥਾਂ ਤੇ ਜਾਣਾ ਹੋਵੇ, ਭੁੱਖੇ ਰਹਿਣਾ ਹੋਵੇ, ਕੱਪੜਾ ਪਾਉਣਾ ਹੋਵੇ, ਕੁਛ ਵੀ ਕੰਮ ਕਰਨਾ ਹੋਵੇ, ਜਿਹੜੇ ਕੰਮ ਧਰਮ ਦਾ ਨਾਂ ਦੇ ਕੇ ਕੀਤੇ ਜਾ ਰਹੇ ਨੇ, ਪਰ ਉਹਨਾਂ ਕੰਮਾਂ ਦੇ ਕਰਨ ਦਾ ਨਾ ਤੁਹਾਨੂੰ ਲਾਭ, ਨਾ ਦੂਜੇ ਨੂੰ ਲਾਭ, ਉਹਨਾਂ ਕੰਮਾਂ ਦੇ ਉੱਤੇ ਗੁਰਬਾਣੀ ਚੋਟ ਕਰਦੀ ਹੈ, ਗੁਰਬਾਣੀ ਤਨਜ਼ ਕਰਦੀ ਹੈ, ਗੁਰਬਾਣੀ ਆਲੋਚਨਾ ਕਰਦੀ ਹੈ। ਹੁਣ ਤੁਸੀਂ ਸੋਦਰ ਰਹਿਰਾਸ ਸਾਹਿਬ ਦੀ ਬਾਣੀ ਦੇ ਅੰਦਰ ਇੱਕ ਬਚਨ ਪੜ੍ਹਦੇ ਹੋ ਵੀ ਅਵਰ ਕਾਜ ਤੇਰੇ ਕਿਤੈ ਨਾ ਕਾਮ, ਅਵਰ ਮੈਨੇ ਦੂਜੇ, ਕਾਜ ਮੈਨੇ ਕੰਮ, ਬਾਕੀ ਕੰਮ ਕਰਨੇ ਤੇਰੇ ਕਿਸੇ ਅਰਥ ਹੀ ਨਹੀਂ। ਤੇ ਪੁੱਛਿਆ ਕਰੀਏ ਕੀ? ਆਖਿਆ ਮਿਲ ਸਾਧ ਸੰਗਤ ਭਜ ਕੇਵਲ ਨਾਮ। ਗੁਰੂ ਜੀ ਕਹਿੰਦੇ ਨੇ ਸੰਗਤ ਵਿੱਚ ਬਹਿ ਕੇ ਨਾਮ ਜਪਦਾ ਰਹੇ, ਤੇ ਜੇ ਨਾਮ ਜਪਦਾ ਰਹੇਗਾ ਤੇ ਫਿਰ ਇਹ ਤਰੱਕੀ ਰੁਕ ਨਾ ਜਾਏਗੀ, ਸਾਰਾ ਦੁਨੀਆ ਦਾ ਢਾਂਚਾ ਅਡੰਬਰ ਰੁਕ ਨਾ ਜਾਏਗਾ। ਤੇ ਕੀ ਪਾਤਸ਼ਾਹ ਰੋਕਣਾ ਚਾਹੁੰਦੇ ਨੇ? ਨਿਰੰਕਾਰ ਜੀ ਰੋਕਣਾ ਚਾਹੁੰਦੇ ਨੇ? ਨਹੀਂ। ਗੱਲ ਨੂੰ ਸਮਝੋ। ਵੇਖੋ, ਪਹਿਲੀ ਪੰਕਤੀ ਵਿੱਚ ਕਿਹਾ ਵੀ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੰਗਤ ਵਿੱਚ ਬਹਿ ਕੇ ਗੁਣਾਂ ਦੀ ਵਡਿਆਈ, ਰੱਬ ਦੇ ਗੁਣਾਂ ਦੀ ਵਡਿਆਈ ਕਰਨੀ, ਗੁਣਾਂ ਨੂੰ ਸਮਝਣਾ, ਗੁਣਾਂ ਨੂੰ ਅਪਲਾਈ ਕਰਨਾ, ਇਹ ਤੇ ਕੰਮ ਹੈ ਚੰਗਾ। ਇਹਦੇ ਤੋਂ ਬਗੈਰ ਜਿੰਨੇ ਕੰਮ ਜਿਨ੍ਹਾਂ ਨੂੰ ਤੂੰ ਧਰਮ ਦਾ ਨਾਂ ਦੇ ਰਿਹਾ ਹੈ, ਜਿਨ੍ਹਾਂ ਕੰਮਾਂ ਨੂੰ ਕਰਨ ਤੋਂ ਬਾਅਦ ਨਿਕਲਦਾ ਕੁਛ ਨਹੀਂ, ਉਹ ਤੇਰੇ ਕਿਸੇ ਕੰਮ ਨਹੀਂ ਹੈ। ਹੁਣ ਚਲੋ ਮੈਂ ਜਪਜੀ ਸਾਹਿਬ ਦੇ ਅੰਦਰੋਂ ਇੱਕ ਦੋ ਨੁਕਤੇ ਤੁਹਾਡੇ ਸਾਹਮਣੇ ਹੋਰ ਰੱਖ ਦਿੰਦਾ। ਜਪਜੀ ਸਾਹਿਬ ਦੇ ਆਰੰਭ ਦੇ ਅੰਦਰ ਆਉਂਦਾ ਹੈ ਵੀ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਵੀ ਭੁੱਖੇ ਰਹਿਣ ਦੇ ਨਾਲ ਕੁਛ ਨਹੀਂ ਹੁੰਦਾ। ਹੁਣ ਇੱਕ ਬੰਦੇ ਦਾ ਸਰੀਰ ਭਾਰੀ ਭਰਕਮ ਵਜ਼ਨ ਵਾਲਾ ਹੋਵੇ, ਹੱਦੋਂ ਵੱਧ ਉਹਦਾ ਵਜ਼ਨ ਹੋਵੇ, ਉਹ ਕਿਸੇ ਡਾਈਟੀਸ਼ਨ ਕੋਲ ਚਲਾ ਜਾਂਦਾ ਹੈ, ਕਿਸੇ ਡਾਕਟਰ ਕੋਲ ਚਲਾ ਜਾਂਦਾ ਹੈ, ਉਹ ਉਹਨੂੰ ਲਿਖ ਕੇ ਦੇ ਦਿੰਦਾ ਹੈ ਵੀ ਤੂੰ ਰੋਟੀ ਨਹੀਂ ਖਾਣੀ, ਸਲਾਦ ਖਾਣਾ ਹੈ, ਫਰੂਟ ਖਾਣਾ ਹੈ, ਆਹ ਖਾਣਾ ਹੈ, ਆਹ ਨਹੀਂ ਖਾਣਾ, ਇੱਦਾਂ ਦੀਆਂ ਗੱਲਾਂ ਬਾਤਾਂ ਉਹਨੂੰ ਲਿਖ ਕੇ ਦੇ ਦਿੰਦਾ ਹੈ। ਹੁਣ ਉਹ ਡਾਈਟਿੰਗ ਕਰ ਰਿਹਾ ਹੈ, ਉਹ ਭੁੱਖਾ ਰਹਿ ਰਿਹਾ ਹੈ ਤੇ ਤੁਸੀਂ ਉਹਦੇ ਕੋਲ ਜਾ ਕੇ ਆਪਣਾ ਗਿਆਨ ਝਾੜਨਾ ਸ਼ੁਰੂ ਕਰ ਦਿਓ, ਜੀ ਸਾਡੇ ਗੁਰੂ ਜੀ ਤੇ ਕਹਿੰਦੇ ਨੇ ਭੁੱਖਿਆਂ ਭੁੱਖ ਨਾ ਉਤਰੀ, ਤੂੰ ਭੁੱਖਾ ਰਹਿ ਰਿਹਾ ਹੈ, ਗੁਰਬਾਣੀ ਦੇ ਉਲਟ ਚੱਲ ਰਿਹਾ ਹੈ। ਨਹੀਂ, ਗੁਰਬਾਣੀ ਕਿਸ ਸੰਦਰਭ ਵਿੱਚ ਬੋਲੀ ਗਈ, ਕਿਸ ਕਨਸੈਪਟ ਵਾਸਤੇ ਬੋਲੀ ਗਈ, ਕਿਸ ਵਿਸ਼ੇ ਦੇ ਉੱਤੇ ਬੋਲੀ ਗਈ, ਕਿੰਨਾ ਅਰਥਾਂ ਵਿੱਚ ਗੁਰਬਾਣੀ ਨੂੰ ਬੋਲਿਆ ਗਿਆ, ਲਿਖਿਆ ਗਿਆ, ਉਹ ਸਮਝਣਾ ਤੁਹਾਡੇ ਵਾਸਤੇ ਅਤੀ ਜ਼ਰੂਰੀ ਹੈ। ਉਹ ਸਮਝਣਾ ਬੜਾ ਜ਼ਰੂਰੀ ਹੈ। ਇਹ ਜ਼ਰੂਰੀ ਨਹੀਂ ਹੁੰਦਾ ਵੀ ਹਰ ਪੰਕਤੀ ਨੂੰ ਹਰ ਜਗ੍ਹਾ ਦੇ ਉੱਤੇ ਤੁਸੀਂ ਲਾਗੂ ਕਰਨ ਦਾ, ਕੋਟ ਕਰਨ ਦਾ ਯਤਨ ਕਰੋ, ਉੱਥੇ ਗੁਰਬਾਣੀ ਦੀ ਐਗਜ਼ਾਮਪਲ ਸੈੱਟ ਕਰਨ ਦਾ ਯਤਨ ਕਰੋ, ਸੈੱਟ ਨਹੀਂ ਹੋਏਗੀ। ਜੇ ਤੇ ਕੋਈ ਉਹੋ ਜਿਹਾ ਹੋਇਆ ਉਹ ਮੰਨ ਜਾਏਗਾ, ਤੇ ਨਹੀਂ ਤੇ ਬਹੁਤਿਆਂ ਲੋਕਾਂ ਕੋਲੋਂ ਤੁਹਾਨੂੰ ਮੂੰਹ ਦੀ ਖਾ ਕੇ ਵਾਪਸ ਮੁੜਨਾ ਪਏਗਾ। ਥਾਂ ਥਾਂ ਤੇ ਗੁਰਬਾਣੀ ਦਾ ਬੋਲ ਕੋਟ ਨਾ ਕਰਿਆ ਕਰੋ, ਉਹ ਬੋਲ ਕੋਟ ਕਰੋ ਜਿਵੇਂ ਨਿੰਦਾ, ਚੁਗਲੀ, ਈਰਖਾ, ਬਖੀਲੀ, ਦੂਜਾ ਤੀਜਾ, ਮਾੜੇ ਕਰਮ, ਮਾੜੀ ਸੋਚ, ਮਾੜਾ ਬੋਲਣਾ, ਵੇਖਣਾ, ਉੱਥੇ ਕਹੋ ਵੀ ਗੁਰਬਾਣੀ ਕਹਿੰਦੀ ਇੱਦਾਂ ਦੇ ਕੰਮ ਨਹੀਂ ਕਰਨੇ, ਨਾ ਕਰੋ। ਖੈਰ, ਹੁਣ ਜੇ ਕੋਈ ਭੁੱਖਾ ਰਹਿ ਰਿਹਾ ਹੈ ਤੇ ਸਰੀਰ ਘਟਾਉਣ ਵਾਸਤੇ ਭੁੱਖਾ ਰਹਿ ਰਿਹਾ ਤੇ ਗੁਰਬਾਣੀ ਨੂੰ ਇਹਦੇ ਉੱਤੇ ਕੀ ਇਤਰਾਜ਼ ਹੋ ਸਕਦਾ ਹੈ ਜਾਂ ਗੁਰੂ ਜੀ ਨੂੰ ਇਹਦੇ ਉੱਤੇ ਕੀ ਇਤਰਾਜ਼ ਹੋ ਸਕਦਾ ਹੈ? ਉਹ ਸਰੀਰ ਦਾ ਵਜ਼ਨ ਸੈੱਟ ਕਰਨ ਵਾਸਤੇ ਭੁੱਖਾ ਰਹਿ ਰਿਹਾ ਹੈ। ਇੱਥੇ ਗੁਰਬਾਣੀ ਦੀ ਇਹ ਪੰਕਤੀ ਲਾਗੂ ਨਹੀਂ ਹੁੰਦੀ ਵੀ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ। ਉੱਥੇ ਲਾਗੂ ਹੁੰਦੀ ਹੈ ਜਿਹੜੇ ਭੁੱਖੇ ਰਹਿਣ ਨੂੰ ਧਰਮ ਦਾ ਕੰਮ ਜਾਣ ਬੈਠੇ ਨੇ, ਧਰਮ ਦਾ ਕਰਮ ਜਾਣ ਬੈਠੇ ਨੇ। ਵਰਤ ਰੱਖਣੇ, ਭੁੱਖੇ ਰਹਿਣਾ, ਘੱਟ ਖਾਣਾ, ਜਿਹੜੇ ਇਹ ਮੰਨ ਬੈਠੇ ਨੇ ਵੀ ਮੈਂ ਇਸ ਤਰ੍ਹਾਂ ਕਰਾਂਗਾ ਨਾ, ਭੁੱਖਾ ਰਵਾਂਗਾ ਤਾਂ ਰੱਬ ਨੂੰ ਮਿਲ ਪਵਾਂਗਾ, ਗੁਰਬਾਣੀ ਉਹਨਾਂ ਦੇ ਉੱਤੇ ਤਨਜ ਕਰਦੀ ਹੈ। ਵਰਤ ਰੱਖਾਂਗਾ ਕਿਸੇ ਸੋਮਵਾਰ ਦਾ, ਕਿਸੇ ਨੇ ਪੁੰਨਿਆ ਦਾ, ਕਿਸੇ ਨੇ ਮੱਸਿਆ ਦਾ, ਗੁਰਬਾਣੀ ਉਹਨਾਂ ਕੰਮਾਂ ਦੇ ਉੱਤੇ ਤਨਜ ਕਰਦੀ ਹੈ। ਮੈਂ ਸੁਣਿਆ ਵੀ ਕਈ ਪਖੰਡੀ ਲਾਣਾ ਆ ਭੋਰਿਆਂ ਦੇ ਅੰਦਰ ਵੜ ਵੜ ਕੇ ਬੜਾ ਕੁਝ ਖਾ ਜਾਂਦੇ ਨੇ ਤੇ ਬਾਹਰ ਲੋਕਾਂ ਦੇ ਸਾਹਮਣੇ ਨਾਟਕ ਕਰਦੇ ਨੇ ਬਗਲੇ ਵਾਂਗੂ ਅੱਖਾਂ ਬੰਦ ਕਰਕੇ, ਅਸੀਂ ਜੀ ਖਾਂਦੇ ਕੁਛ ਨਹੀਂ, ਸਾਡੇ ਬਾਬਾ ਜੀ ਚੌਵੀਆਂ ਘੰਟਿਆਂ 'ਚ ਨਾ ਅੱਧਾ ਪ੍ਰਸ਼ਾਦਾ ਖਾਂਦੇ ਨੇ, ਇੱਕ ਪ੍ਰਸ਼ਾਦਾ ਖਾਂਦੇ ਨੇ। ਉਹਦੇ ਉੱਤੇ ਗੁਰੂ ਜੀ ਨੇ ਤਨਜ ਕੀਤੀ ਵੀ ਭੁੱਖੇ ਰਹਿਣ ਦੇ ਨਾਲ ਰੱਬ ਨਹੀਂ ਮਿਲਦਾ, ਕਰਮਾਂ ਨੂੰ ਸੁਧਾਰ, ਨੀਅਤ ਨੂੰ ਸੁਧਾਰ, ਸੁਭਾਅ ਨੂੰ ਸੁਧਾਰ, ਸੋਚ ਨੂੰ ਸੁਧਾਰ। ਚਲੋ ਮੈਂ ਇੱਕ ਗੱਲ ਹੋਰ ਕਰ ਦਿਆਂ। ਗੁਰਬਾਣੀ ਦੇ ਅੰਦਰ ਇੱਕ ਬਚਨ ਆਉਂਦਾ ਹੈ, ਬਚਨ ਹੈ ਭਗਤ ਕਬੀਰ ਸਾਹਿਬ ਦਾ ਵੀ ਜਲ ਕੇ ਮੱਜਨ ਜੇ ਗਤ ਹੋਵੇ ਨਿਤ ਨਿਤ ਮੇਂਢਕ ਨਾਵੈ, ਜੈਸੇ ਮੇਂਢਕ ਤੈਸੇ ਹੋਏ ਨਰ ਫਿਰ ਫਿਰ ਜੂਨੀ ਆਵੇ। ਹੁਣ ਤੁਸੀਂ ਦੇਸ਼ਾਂ ਦੇ ਅੰਦਰ, ਵਿਦੇਸ਼ਾਂ ਦੇ ਅੰਦਰ ਵੇਖੋ, ਬੀਚਾਂ ਥਾਂ ਥਾਂ ਤੇ ਮਿਲਣਗੀਆਂ। ਨਿਊਜ਼ੀਲੈਂਡ ਦੇ ਅੰਦਰ ਸਭ ਤੋਂ ਵੱਧ ਬੀਚਾਂ ਨੇ। ਖੈਰ ਅਮਰੀਕਾ, ਕੈਨੇਡਾ, ਦੂਜੇ ਤੀਜੇ ਯੂਰਪ, ਸਭ ਥਾਵਾਂ ਤੇ ਬੀਚਾਂ ਮਿਲਣਗੀਆਂ। ਤੁਸੀਂ ਬੀਚ ਤੇ ਚਲੇ ਜਾਓ, ਬੀਚ ਤੇ ਗੋਰੇ ਗੋਰੀਆਂ ਉੱਥੋਂ ਦੇ ਵਸਿੰਦੇ ਲੋਕ ਨਹਾਉਂਦੇ ਹੋਣ, ਪਾਣੀ ਦੇ ਅੰਦਰ ਇੰਜੋਏ ਕਰਦੇ ਹੋਣ, ਪਾਣੀ ਦੇ ਨਾਲ ਕਲੋਲਾਂ ਕਰਦੇ ਹੋਣ, ਤਾਂ ਤੁਸੀਂ ਉੱਥੇ ਜਾ ਕੇ ਉਹਨਾਂ ਦੇ ਕੋਲ ਖਲੋ ਕੇ ਉਹਨਾਂ ਨੂੰ ਇਕੱਠਿਆਂ ਕਰਕੇ ਇੱਕ ਗੱਲ ਕਹੋ ਵੀ ਮੇਰੀ ਗੱਲ ਸੁਣੋ ਭਰਾਓ, ਮੈਂ ਤੁਹਾਨੂੰ ਕੁਝ ਕਹਿਣ ਆਇਆ, ਤੇ ਉਹ ਤੁਹਾਡੀ ਗੱਲ ਸੁਣਨ ਲਈ ਰਾਜ਼ੀ ਵੀ ਹੋ ਜਾਣ। ਤੇ ਤੁਸੀਂ ਕਹੋ ਵੀ ਸਾਡੇ ਇੱਕ ਭਗਤ ਜੀ ਹੋਏ ਨੇ ਬੜੇ ਵੱਡੇ, ਕਬੀਰ ਸਾਹਿਬ ਉਹਨਾਂ ਦਾ ਨਾਂ ਹੈ, ਸਾਡੇ ਗੁਰੂ ਜੀ ਹੋਏ ਨੇ ਬੜੇ ਵੱਡੇ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਪਾਣੀ ਦੇ ਅੰਦਰ ਨਹਾਉਣਾ ਠੀਕ ਨਹੀਂਗਾ, ਵੀ ਪਾਣੀ ਦੇ ਅੰਦਰ ਨਹਾਤਿਆਂ ਕੁਝ ਨਹੀਂ ਹੁੰਦਾ। ਤੇ ਉਹ ਲੋਕ ਤੁਹਾਡੇ ਤੇ ਹੱਸਣਗੇ ਨਹੀਂ? ਉਹ ਤੁਹਾਨੂੰ ਉੱਥੋਂ ਤੁਰਦਾ ਕਰਨਗੇ, ਤੂੰ ਵੀ ਨਿਕਲ ਤੇ ਆਪਣੇ ਭਗਤ ਨੂੰ ਵੀ ਨਾਲ ਲੈ ਜਾ, ਉੱਥੋਂ ਤੁਹਾਨੂੰ ਤੁਰਦਾ ਕਰ ਦੇਣਗੇ ਉਸੇ ਟਾਈਮ। ਤੁਹਾਨੂੰ ਸਮਝ ਹੋਣੀ ਚਾਹੀਦੀ ਵੀ ਉਹ ਗੁਰਬਾਣੀ ਦੀ ਪੰਕਤੀ, ਗੁਰਬਾਣੀ ਦਾ ਬਚਨ, ਗੁਰਬਾਣੀ ਦਾ ਹੁਕਮ, ਗੁਰਬਾਣੀ ਦਾ ਲਾ ਕਿਹੜਿਆਂ ਥਾਵਾਂ ਦੇ ਉੱਤੇ ਲਾਗੂ ਹੁੰਦਾ ਹੈ, ਕਿੰਨਾ ਥਾਵਾਂ ਤੇ ਲਾਗੂ ਨਹੀਂ ਹੁੰਦਾ। ਉਹ ਨਹਾ ਰਹੇ ਨੇ ਬੀਚਾਂ ਦੇ ਉੱਤੇ ਰੱਬ ਨੂੰ ਮਿਲਣ ਵਾਸਤੇ ਨਹੀਂ, ਉਹ ਤੇ ਇੰਜੋਏ ਕਰ ਰਹੇ ਨੇ। ਉਹ ਤੇ ਅੱਜ ਦਾ ਦਿਨ ਛੁੱਟੀਆਂ ਕੱਟਣ ਵਾਸਤੇ ਆਏ ਨੇ, ਨਹਾ ਧੋ ਰਹੇ ਨੇ, ਇੰਜੋਏ ਕਰ ਰਹੇ ਨੇ, ਨੱਚ ਕੁੱਦ ਰਹੇ ਨੇ, ਖਾ ਪੀ ਰਹੇ ਨੇ, ਰੇਤੇ ਦੇ ਉੱਤੇ ਲੇਟ ਰਹੇ ਨੇ, ਫੇਰ ਨਹਾ ਲੈਂਦੇ ਨੇ। ਉਹਨਾਂ ਦਾ ਮਕਸਦ ਆ ਹੈ। ਉਹ ਇਹ ਮਕਸਦ ਲੈ ਕੇ ਘਰੋਂ ਨਹੀਂ ਤੁਰੇ ਵੀ ਚਲੋ ਚਾਰ ਦਿਨ ਦੀਆਂ ਛੁੱਟੀਆਂ ਨੇ ਤੇ ਅਸੀਂ ਜਾ ਕੇ ਫਲਾਣੀ ਬੀਚ ਤੇ ਨਹਾਉਂਦੇ ਹਾਂ ਤੇ ਸਾਨੂੰ ਰੱਬ ਮਿਲ ਜਾਏਗਾ, ਸਾਨੂੰ ਖੁਦਾਵੰਦ ਮਿਲ ਜਾਏਗਾ, ਸਾਨੂੰ ਕਰੀਮ ਮਿਲ ਜਾਏਗਾ। ਇਹ ਮਕਸਦ ਉਹਨਾਂ ਦਾ ਨਹੀਂ ਹੈ, ਉਹਨਾਂ ਦਾ ਪਰਪਸ ਹੀ ਹੋਰ ਹੈ, ਉੱਥੇ ਜਾਣ ਦਾ ਮਕਸਦ ਹੀ ਹੋਰ ਹੈ। ਤੋ ਖੈਰ, ਤੁਹਾਨੂੰ ਗੱਲ ਕਰਨ ਲੱਗਿਆਂ ਸੋਚ ਲੈਣਾ ਚਾਹੀਦਾ ਹੈ ਵੀ ਗੁਰਬਾਣੀ ਕਿੰਨਾ ਕਰਮਾਂ ਦੇ ਉੱਤੇ ਚੋਟ ਕਰਦੀ ਹੈ। ਦੁਬਾਰਾ ਰਿਪੀਟ ਕਰਦੇ ਹਾਂ, ਮੇਰੀ ਗੱਲ ਪਕੜ ਵਿੱਚ ਰੱਖਿਓ। ਗੁਰਬਾਣੀ ਉਹਨਾਂ ਕੰਮਾਂ ਦੇ ਉੱਤੇ ਚੋਟ ਕਰਦੀ ਜਿਹੜੇ ਕੰਮ ਤੁਸੀਂ ਧਰਮ ਦਾ ਨਾਂ ਦੇ ਕੇ ਕਰ ਰਹੇ ਹੋ, ਧਰਮ ਦੇ ਪਰਦੇ ਹੇਠ ਕਰ ਰਹੇ ਹੋ, ਧਰਮ ਦੇ ਕਰਮ ਮੰਨ ਕੇ ਕਰ ਰਹੇ ਹੋ, ਪਰ ਉਹਨਾਂ ਕਰਮਾਂ ਦੇ ਵਿੱਚੋਂ ਨਿਕਲਦਾ ਪੈਂਦਾ ਕੁਝ ਨਹੀਂ। ਨਾ ਕਰਨ ਦੇ ਨਾਲ ਤੁਹਾਨੂੰ ਕੋਈ ਲਾਭ ਮਿਲਦਾ, ਨਾ ਕਰਨ ਦੇ ਨਾਲ ਦੂਜੇ ਨੂੰ ਲਾਭ ਮਿਲਦਾ। ਉਹਨਾਂ ਕੰਮਾਂ ਦੇ ਉੱਤੇ ਗੁਰਬਾਣੀ ਤਨਜ਼ ਕਰਦੀ ਹੈ, ਚੋਟ ਕਰਦੀ ਹੈ। ਉਮੀਦ ਹੈ ਮੇਰੀ ਇਹ ਗੱਲ ਤੁਹਾਡੀ ਪਕੜ ਵਿੱਚ ਆਈ ਹੋਏਗੀ, ਔਰ ਜੇ ਇਸ ਤਰ੍ਹਾਂ ਦਾ ਤੁਹਾਨੂੰ ਲੱਗੇ ਵੀ ਠੀਕ ਹੈ ਤੇ ਅਜਮਾ ਕੇ ਤਜਰਬਾ ਕਰਕੇ ਵੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।